ਅੰਕਲ ਜੀ, ਆ ਲਓ ਵਿਆਹ ਦਾ ਕਾਰਡ, ਤੁਸੀਂ ਵਿਆਹ ਤੇ ਜ਼ਰੂਰ ਆਣਾ।
ਠੀਕ ਆ ਪੁੱਤ, ਜ਼ਰੂਰ ਆਵਾਂਗੇ।
ਚਲੋ ਠੀਕ ਆ, ਚੱਲਦਾ ਫਿਰ ਮੈਂ। ਸੱਚ, ਤੁਹਾਡੇ ਘਰ 'ਚ ਕਿੰਨੇ ਮੈਂਬਰ ਆ?
ਹੈਗੇ ਪੁੱਤ ਪੰਜ ਛੇ ਜਣੇ ਆ।
ਫਿਰ ਤੁਸੀਂ ਸਾਰੇ ਜਣਿਆਂ ਨੇ ਵਿਆਹ ਤੇ ਆਉਣਾ, ਤੁਹਾਡੇ ਘਰ ਦਾ ਕੋਈ ਵੀ ਮੈਂਬਰ ਘਰੇ ਨਾ ਰਵੇ।
ਠੀਕ ਆ ਠੀਕ ਆ, ਸਾਰੇ ਆਵਾਂਗੇ।
ਚਲੋ ਠੀਕ ਆ, ਫਿਰ ਮੈਂ ਚੱਲਦਾ।
ਲੱਗਦਾ ਵਾਹਵਾ ਖਰਚਾ ਕਰੂ ਜਿਹੜਾ ਸਾਰਿਆਂ ਨੂੰ ਸੱਦੀ ਜਾਂਦਾ।
ਆਂਟੀ, ਆ ਲਓ ਵਿਆਹ ਦਾ ਕਾਰਡ ਤੇ ਤੁਸੀਂ ਜ਼ਰੂਰ ਆਇਓ।
ਠੀਕ ਆ ਠੀਕ ਆ ਪੁੱਤ, ਜ਼ਰੂਰ ਆਵਾਂਗੇ। ਇਹ ਵਿਆਹ ਦਾ ਕਾਰਡ ਆ ਕਿ ਜਾਗੋ ਦਾ?
ਅ, ਅ, ਵੈਸੇ ਤਾਂ ਇਹ ਇਕੱਲੇ ਬਰਾਤ ਦਾ ਹੀ ਆ, ਪਰ ਤੁਸੀਂ ਜਾਗੋ ਤੇ ਵੀ ਆ ਜਾਇਓ।
ਚੰਗਾ ਚੰਗਾ ਪੁੱਤ, ਆ ਜਾਂਗੇ ਜ਼ਰੂਰ।
ਠੀਕ ਆ ਆਂਟੀ ਜੀ, ਚੱਲਦਾ ਫਿਰ ਮੈਂ। ਓ ਹੈਲੋ ਮੈਡਮ, ਆ ਲਓ ਵਿਆਹ ਦਾ ਕਾਰਡ, ਤੁਸੀਂ ਸਾਰਿਆਂ ਨੇ ਵਿਆਹ ਤੇ ਜ਼ਰੂਰ ਆਉਣਾ।
ਯਾਰ, ਇਹ ਆਪਾਂ ਨੂੰ ਜਾਣਦਾ ਤਾਂ ਹੈ ਨਹੀਂਗਾ, ਇਹ ਆਪਾਂ ਨੂੰ ਵਿਆਹ ਦਾ ਕਾਰਡ ਕਿਉਂ ਦੇਈ ਜਾਂਦਾ?
ਯਾਰ, ਮੈਨੂੰ ਤਾਂ ਆਪ ਨਹੀਂ ਪਤਾ।
ਮੈਨੂੰ ਲੱਗਦਾ ਇਹ ਬਾਨੀ ਦੇ ਮੁੰਡੇ ਵਾਂਗੂ ਵਿਆਹ ਕਰਾਊਗਾ, ਜਿਹੜਾ ਬਿਨਾਂ ਜਾਣ ਪਛਾਣ ਤੋਂ ਸਾਰਿਆਂ ਨੂੰ ਕਾਰਡ ਵੰਡੀ ਜਾਂਦਾ।
ਕੀ ਕੁਸਰ ਮੁਸਰ ਕਰੀ ਜਾਨੀ ਆ, ਆ ਜਿਓ ਵਿਆਹ ਤੇ।
ਠੀਕ ਆ ਠੀਕ ਆ, ਆ ਜਾਂਗੇ ਅਸੀਂ।
ਸੱਚ, ਤੁਹਾਡੀਆਂ ਸਹੇਲੀਆਂ ਕਿੰਨੀਆਂ ਕੁ ਹੋਰ?
ਹੈਗੀਆਂ ਵਾ ਦਸ ਪੰਦਰਾਂ। ਕਿਉਂ?
ਤੁਸੀਂ ਨਾ ਐਂ ਕਰਿਓ, ਆ ਕਾਰਡ ਦੀ ਫੋਟੋ ਖਿੱਚ ਕੇ ਨਾ ਉਹਨਾਂ ਨੂੰ ਵੀ ਭੇਜ ਦਿਓ ਤੇ ਨਾਲੇ ਕਹਿ ਦਿਓ ਵੀ ਵਿਆਹ ਤੇ ਜ਼ਰੂਰ ਆਇਓ।
ਮੈਂ ਤੈਨੂੰ ਕਿਹਾ ਸੀ ਨਾ, ਇਹ ਘਰੋਂ ਵਾਹਵਾ ਤਕੜਾ ਲੱਗਦਾ। ਕੋਈ ਨਾ ਕੋਈ ਨਾ, ਆ ਜਾਂਗੇ।
ਠੀਕ ਆ, ਚੱਲਦਾ ਫਿਰ ਮੈਂ, ਜ਼ਰੂਰ ਆਇਓ। ਓ ਵੀਰੇ, ਰੁਕੀ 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 ਰੁਕੀ।
ਹਾਂ, ਕੀ ਹੋ ਗਿਆ?
ਆ ਲਓ ਵੀਰੇ ਵਿਆਹ ਦਾ ਕਾਰਡ, ਤੁਸੀਂ ਆਪਦੇ ਸਾਰੇ ਪਰਿਵਾਰ ਨੂੰ ਲੈ ਕੇ ਜ਼ਰੂਰ ਆਉਣਾ ਵਿਆਹ ਤੇ।
ਠੀਕ ਆ ਪੁੱਤ, ਜ਼ਰੂਰ ਆਵਾਂਗੇ।
ਚੱਲ ਠੀਕ ਆ, ਚੱਲਦਾ ਫਿਰ ਮੈਂ।
ਆ ਜਾ ਘਰੇ, ਚਾਹ ਪਾਣੀ ਪੀ ਕੇ ਆ ਜੀ।
ਨਹੀਂ ਨਹੀਂ ਵੀਰੇ, ਫੇਰ ਆਉਂਗਾ ਕਦੇ, ਮੈਂ ਹੋਰ ਰਿਸ਼ਤੇਦਾਰਾਂ ਨੂੰ ਵੀ ਕਾਰਡ ਵੰਡਣ ਜਾਣਾ ਵਾ।
ਚੱਲ ਠੀਕ ਆ ਫਿਰ।
ਸਾਰੇ ਜਾਣੇ ਜ਼ਰੂਰ ਆਇਓ ਵਿਆਹ ਤੇ। ਆਂਟੀ ਜੀ, ਆ ਲਓ ਵਿਆਹ ਦਾ ਕਾਰਡ, ਤੁਸੀਂ ਸਾਰਿਆਂ ਨੇ ਜ਼ਰੂਰ ਆਉਣਾ।
ਆਵਾਂਗੇ ਪੁੱਤ, ਜ਼ਰੂਰ ਆਵਾਂਗੇ।
ਆਂਟੀ, ਤੁਹਾਡੇ ਰਿਸ਼ਤੇਦਾਰ ਕਿੰਨੇ ਆ?
ਮੇਰੀਆਂ ਭੈਣਾਂ ਮਿਲਾ ਕੇ ਹੈਗੇ ਵੀਹ ਪੱਚੀ।
ਅੱਛਾ, ਫਿਰ ਤੁਸੀਂ ਐਂ ਕਰੋ, ਆ ਕਾਰਡ ਦੀ ਫੋਟੋ ਖਿੱਚ ਕੇ ਨਾ ਆਪਣੇ ਸਾਰੇ ਰਿਸ਼ਤੇਦਾਰਾਂ ਨੂੰ ਭੇਜ ਦਿਓ ਤੇ ਨਾਲ ਐਂ ਵੀ ਕਹਿ ਦਿਓ ਤੁਸੀਂ ਸਾਰੇ ਜਣਿਆਂ ਨੇ ਵਿਆਹ ਤੇ ਜ਼ਰੂਰ ਆਉਣਾ ਵਾ।
ਠੀਕ ਆ, ਮੈਂ ਭੇਜ ਦਿੰਨੀ ਆ।
ਤੁਸੀਂ ਸਾਰੇ ਯਾਦ ਨਾਲ ਆਪਦੇ ਰਿਸ਼ਤੇਦਾਰਾਂ ਨੂੰ ਲੈ ਕੇ ਆ ਜਿਓ ਟਾਈਮ ਨਾਲ।
ਹਾਂ, ਠੀਕ ਆ ਪੁੱਤ, ਜ਼ਰੂਰ ਆਵਾਂਗੇ।
ਹਾਂਜੀ, ਚੱਲਦਾ ਮੈਂ। ਬਾਈ ਸੰਦੀਪ, ਆ ਲੈ ਵਿਆਹ ਦਾ ਕਾਰਡ ਤੇ ਤੂੰ ਵਿਆਹ ਤੇ ਜ਼ਰੂਰ ਆਈ।
ਉਹ ਬੱਲੇ, ਵਿਆਹ ਆ ਗਿਆ ਸਾਨੂੰ। ਪਤੰਦਰੋਂ ਗਰਮੀ ਦੀ ਵਿਆਹ ਰੱਖ ਲਿਆ। ਪਰ ਯਾਰ, ਤੇਰਾ ਨਾਂ ਤਾਂ ਨੂਰ ਆ, ਇਹ ਤੇ ਤਾਂ ਕੋਈ ਹੋਰ ਹੀ ਨਾਂ ਲਿਖਿਆ।
ਤੇ ਭਰਾਵਾ, ਮੈਂ ਕਦੋਂ ਕਿਹਾ ਵੀ ਮੇਰਾ ਵਿਆਹ ਵਾ?
ਤੇ ਭਰਾਵਾ, ਫਿਰ ਹੋਰ ਕਿਹਦਾ ਵਿਆਹ ਵਾ?
ਉਹ ਯਾਰ, ਇਹ ਤਾਂ ਮੇਰੀ ਐਕਸ Girlfriend ਦਾ ਵਿਆਹ ਵਾ।
ਐਕਸ Girlfriend ਦਾ ਵਿਆਹ? ਤੇ ਭਰਾਵਾ, ਫਿਰ ਆਵਦੀ Girlfriend ਦੇ ਵਿਆਹ ਦੇ ਕਾਰਡ ਤੂੰ ਕਿਉਂ ਵੰਡੀ ਜਾਂਦਾ?
ਵੀਰੇ, ਉਹਨੇ ਮੈਨੂੰ ਛੱਡ ਕੇ ਕਿਸੇ ਹੋਰ ਨਾਲ ਵਿਆਹ ਕਰਾ ਕੇ ਮੇਰਾ ਦਿਲ ਤੋੜਤਾ। ਦਿਲ ਆ ਮੇਰਾ ਕੋਈ ਖਿਡੌਣਾ ਨਹੀਂ, ਹੁਣ ਮੈਂ ਉਹਦੇ ਗਮ 'ਚ ਕਦੇ ਰੋਣਾ ਨਹੀਂ। ਮੈਂ ਬਦਲਾ ਲੈਣ ਲਈ ਉਹਦੇ ਪਿਆਰ ਦੀ ਡੋਰ ਆਪਦੇ ਹੱਥਾਂ ਨਾਲ ਕੱਟਤੀ। ਮੈਂ ਉਹਦੇ ਵਿਆਹ ਦੇ ਕਾਰਡ ਦੀ ਪੰਜ ਸੌ ਫੋਟੋ ਕਾਪੀ ਕਰਾ ਕੇ ਆਪਦੇ ਸਾਰੇ ਪਿੰਡ 'ਚ ਵੰਡਤੀ। ਹੁਣ ਜਦੋਂ ਉਹਦੇ ਵਿਆਹ ਤੇ ਆਉਣਗੇ ਦੋ ਸੌ ਦੀ ਜਗ੍ਹਾ ਪੰਦਰਾਂ ਸੌ ਰਿਸ਼ਤੇਦਾਰ, ਫੇਰ ਉਹਨੂੰ ਅਹਿਸਾਸ ਹੋਊਗਾ ਮੇਰਾ ਠੁਕਰਾਇਆ ਹੋਇਆ ਪਿਆਰ।
No, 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 no.
ਹਾਂਜੀ, ਵੀਡੀਓ ਤੁਸੀਂ ਦੇਖ ਹੀ ਲਈ ਆ, ਉਮੀਦ ਆ ਤੁਹਾਨੂੰ ਵਧੀਆ ਲੱਗੀ ਹੋਊਗੀ। ਤੇ ਬਾਕੀ ਯਾਰ ਤੁਸੀਂ ਸਾਡੀਆਂ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿੰਦੇ ਆ, ਬਹੁਤ ਵਧੀਆ ਵਧੀਆ ਕਮੈਂਟ ਕਰਦੇ ਆ, ਸ਼ੇਅਰ ਵੀ ਬਹੁਤ ਕਰਦੇ ਆ, ਸਾਨੂੰ ਕਹਿਣ ਦੀ ਵੀ ਲੋੜ ਨਹੀਂ। ਤੇ ਉਮੀਦ ਆ ਤੁਹਾਨੂੰ ਆ ਵੀ ਵੀਡੀਓ ਵਧੀਆ ਲੱਗੀ ਹੋਊਗੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਸਾਡੀਆਂ ਹੋਰ ਨਵੀਆਂ ਵੀਡੀਓ ਦੇਖਣ ਲਈ ਸਾਡਾ ਪੇਜ ਲਾਈਕ ਕਰ ਲਿਓ। Thank you so much.